ਇਹ ਗੁੰਡਾਗਰਦੀ ਦੱਸਦਾ ਸਾਰੀ ਜਥੇਬੰਦੀ ਜਿੰਨੀ ਵੀ ਕਿਸਾਨ ਯੂਨੀਅਨ ਆ, ਤੇ ਨਾਲੇ ਉਹਨਾਂ ਕਹਿੰਦਾ ਕਿ ਗਾਲਾਂ ਕੱਢੀਆਂ ਨੇ।
ਉਹ ਬੰਦਾ ਗੁੰਡਾਗਰਦੀ ਕਰਦਾ।
ਕੋਈ ਨਹੀਂ, ਕੋਈ ਨਹੀਂ, ਕਿਸੇ ਬੰਦੇ ਨੇ, ਮੇਰੇ ਕੋਲ ਵੀਡੀਓ ਹੈ।
ਕੋਈ ਨਹੀਂ,
ਕੋਈ ਕਮਾਲ ਕਰੀ ਜਾਂਦਾ ਯਾਰ ਬਾਈ ਤੂੰ।
ਆਹ ਹਾਲਾਤ ਆ, ਆਕੜ ਇਹਦੀ ਹਜੇ ਵੀ ਨਹੀਂ ਗਈ, ਹਜੇ ਵੀ ਬੋਲੀ ਜਾਂਦਾ, ਹਜੇ ਵੀ ਗਾਲਾਂ ਕੱਢੀ ਜਾਂਦਾ। ਫੇਰ ਅਗਲਾ ਕਹਿੰਦਾ ਕਿਸਾਨ ਮਾੜੇ ਆ। ਕਿਸਾਨ ਕਿਹਦੇ ਪਾਸੋਂ ਮਾੜੇ ਆ?
ਕਿਹੜੇ ਗਾਲਾਂ ਕੱਢੀਆਂ?
ਰਿਕੁਐਸਟ ਕੀਤੀ ਆ, ਬੰਦ ਕਰ ਦੇ ਬਾਈ ਇਹਨਾਂ ਨੂੰ ਬਸ, ਇਹ ਤਾਂ ਬਾਹਰੋਂ ਬੰਦ ਕਰ ਦਿਆਂਗੇ।
ਬੰਦ ਕਰ ਦੋਗੇ?
ਤੇ ਕਰ ਦਿਆਂਗੇ ਫਿਰ, ਤੇ ਕਰ ਦਿਆਂਗੇ। ਲੈ, ਤੂੰ ਕਹਿ ਸਕਦਾ ਹੈ।
ਬੂਹਾ ਬੰਦ ਕਰ ਦੋ। ਬੈਂਕਾਂ ਸਾਰੀਆਂ ਖੁੱਲੀਆਂ ਆ, ਡੋਮੀਨੋਜ਼ ਖੁੱਲਾ ਸੀਗਾ, ਚਲੋ ਇਹਨਾਂ ਨੇ ਬੰਦ ਕਰਤਾ, ਧੰਨਵਾਦ ਆ। ਬੈਂਕਾਂ ਵਾਲਿਆਂ ਨੇ ਬੈਂਕਾਂ ਬੰਦ ਕੀਤੀਆਂ, ਇਹਨਾਂ ਦਾ ਧੰਨਵਾਦ ਆ। ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕੀਤੀਆਂ, ਇਹਨਾਂ ਦਾ ਧੰਨਵਾਦ ਆ। ਪਰ ਇਹ ਸਰਕਾਰੀ ਅਦਾਰਿਆਂ ਦੇ ਖਿਲਾਫ ਮੁਰਦਾਬਾਦ ਸੀ, ਮੁਰਦਾਬਾਦ ਹਾਂ, ਮੁਰਦਾਬਾਦ ਰਹਾਂਗੇ। ਡੱਲੇਵਾਲ ਸਾਹਿਬ ਨੂੰ, ਸਿੱਧੂਪੁਰ ਯੂਨੀਅਨ ਨੂੰ, ਸੰਘਰਸ਼ ਕਮੇਟੀ ਨੂੰ ਬੇਨਤੀ ਕਰਦਾ ਕਿ ਇਹ ਜਿੰਨੇ ਵੀ ਲੀਡਰ ਸਰਕਾਰੀ ਅਦਾਰੇ, ਖਾਸ ਕਰਕੇ ਪੰਜਾਬ ਸਰਕਾਰ ਦੇ, ਜਿਹੜੇ ਉੱਥੇ ਖਨੌਰੀ ਆ ਕੇ ਤੁਹਾਡੇ ਕੋਲ ਮੱਥਾ ਟੇਕ ਕੇ ਜਾਂਦੇ ਆ, ਉਹਨਾਂ ਦਾ ਬਾਈਕਾਟ ਕਰ ਦਿਓ। ਮੁਕੰਮਲ ਬਾਈਕਾਟ ਹੋਣਾ ਚਾਹੀਦਾ। ਜੇ ਇਹਨਾਂ ਦੇ ਸਰਕਾਰੀ ਅਦਾਰੇ ਖੁੱਲੇ ਆ, ਫਿਰ ਇਹਨਾਂ ਦਾ ਸਿੱਧੂ ਦਾ ਸਹਿਯੋਗ ਆ।
ਪੰਜਾਬ ਬੰਦ ਦਾ ਸੱਦਾ ਹੈ, ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਦੇਖੋ, ਪੰਜਾਬ ਸਰਕਾਰ ਦਾ ਕੋਈ ਸਹਿਯੋਗ ਨਹੀਂ। ਪੰਜਾਬ ਸਰਕਾਰ ਸਿਰਫ ਤੇ ਸਿਰਫ ਇੱਕ ਰਾਜਨੀਤੀ ਰਣਨੀਤੀ ਤਹਿਤ ਜਿਹੜੀ ਆ ਇਹ ਰਾਜਨੀਤੀਆਂ ਖੇਡ ਰਹੀ ਆ, ਜਿਵੇਂ ਪੁਰਾਣੀਆਂ ਸਰਕਾਰਾਂ ਖੇਡਦੀਆਂ ਸੀ। ਸੋ ਪੰਜਾਬ ਸਰਕਾਰ ਇੱਕ ਪਾਸੇ ਇਹ ਗੱਲ ਕਹਿੰਦੀ ਆ ਕਿ ਸਾਡਾ ਪੂਰਨ ਸਹਿਯੋਗ ਆ। ਆਹ ਦੇਖ ਲਓ, ਸ਼ਿਕੂ ਦਾ ਸਹਿਯੋਗ ਆ ਇਹਨਾਂ ਦਾ। ਆਹ ਬਲਾਕ ਪ੍ਰਾਇਮਰੀ ਸਿੱਖਿਆ ਦਫ਼ਤਰ ਖੁੱਲ੍ਹਾ ਹੈ। ਇਹ ਕਿਹਦੇ ਅੰਡਰ ਆਉਂਦਾ? ਪੰਜਾਬ ਸਰਕਾਰ ਦੇ ਅੰਡਰ ਆਉਂਦਾ ਹੈ। ਜਿੰਨੇ ਪੰਜਾਬ ਸਰਕਾਰ ਦੇ ਅਦਾਰੇ ਆ, ਮਾਰਕੀਟ ਕਮੇਟੀ ਹੋ ਗਈ, ਸੁਵਿਧਾ ਸੈਂਟਰ ਹੋ ਗਿਆ, ਇਹ ਪੰਜਾਬ ਸਰਕਾਰ ਦੇ ਅਦਾਰੇ ਆ। ਇਹ ਕਿਉਂ ਖੁੱਲੇ ਆ ਫਿਰ? ਫਿਰ ਸਹਿਯੋਗ ਕਾਹਦਾ? ਸਾਰੇ ਭਗਵੰਤ ਮਾਨ ਵੀ ਉੱਥੇ, ਜਿੰਨੇ ਇਹਨਾਂ ਦੇ ਐਮਐਲਏ ਆ, ਐਮਪੀ ਆ, ਸਾਰੇ ਜਾ ਕੇ ਉੱਥੇ ਖਨੌਰੀ ਬਾਰਡਰ ਜਾ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਪੈਰੀ ਪਏ ਆਏ ਕਿ ਹਾਂਜੀ, ਸਾਡਾ ਪੂਰਨ ਸਹਿਯੋਗ ਰਹੂਗਾ। ਪ੍ਰੈਸ ਕਾਨਫਰੰਸਾਂ ਵੀ ਕਰਤੀਆਂ, ਤੇ ਫਿਰ ਮਤਲਬ ਕਿਹੋ ਜਿਹਾ ਸਹਿਯੋਗ ਕਰ ਰਹੇ ਆ ਯਾਰ ਤੁਸੀਂ? ਮੈਨੂੰ ਸਮਝ ਨਹੀਂ ਆਉਂਦੀ। ਮਤਲਬ ਭਗਵੰਤ ਮਾਨ ਨੂੰ ਇਹ ਚਾਹੀਦਾ ਸੀਗਾ ਕਿ ਆਪ ਜਾਂਦਾ ਉੱਥੇ ਤੇ ਕਿਸਾਨਾਂ ਨੂੰ ਕਹਿੰਦਾ, ਤੁਸੀਂ ਘਰਾਂ 'ਚ ਬੈਠੋ, ਮੈਂ ਬੈਠਾ, ਤੁਸੀਂ ਸਰਕਾਰ ਬਣਾਈ ਆ ਮੇਰੀ, ਮੈਂ ਕਰੂੰਗਾ ਸਾਰਾ ਕੁਝ ਜੋ ਕਰੂੰਗਾ, ਤੁਸੀਂ ਪਿੱਛੇ ਹੋਵੋਗੇ, ਅਸੀਂ ਲੀਡਰ ਮੂਹਰੇ ਹੋਵਾਂਗੇ। ਇਹ ਲੀਡਰ ਉੱਥੇ ਰਾਜਨੀਤੀ ਖੇਡਣ ਜਾਂਦੇ ਆ। ਸਿੱਧੂਪੁਰ ਯੂਨੀਅਨ ਸੰਘਰਸ਼ ਕਮੇਟੀ ਡੱਲੇਵਾਲ ਸਾਹਿਬ ਨੂੰ ਬੇਨਤੀ ਆ ਕਿ ਪੰਜਾਬ ਸਰਕਾਰ ਦੇ ਜਿੰਨੇ ਵੀ ਲੀਡਰ ਹੈਗੇ ਆ ਜਾਂ ਹੋਰ ਪਾਰਟੀਆਂ ਦੇ ਲੀਡਰ ਹੈਗੇ ਆ, ਜਿਹੜੇ ਉੱਥੇ ਸਿਰਫ ਤੇ ਸਿਰਫ ਰਾਜਨੀਤੀ ਕਰਨ ਆਉਂਦੇ ਆ, ਤੁਹਾਨੂੰ ਮਰਾਉਣ ਆਉਂਦੇ ਆ, ਤੁਹਾਨੂੰ ਮਾਰਨ ਆਉਂਦੇ ਆ, ਉਹਨਾਂ ਦਾ ਮੁਕੰਮਲ ਬਾਈਕਾਟ ਕਰ ਦਿਓ, ਇਹਨਾਂ ਦਾ ਕੋਈ ਸਹਿਯੋਗ ਨਹੀਂ।
ਬਾਈ ਜੀ, ਜਿਸ ਤਰ੍ਹਾਂ ਕਿ ਬਲਾਕ ਪ੍ਰਾਇਮਰੀ ਅਫਸਰ ਦੇ ਨਾਲ ਤੁਹਾਡੀ ਥੋੜੀ ਬਹਿਸਬਾਜ਼ੀ ਵੀ ਹੋਈ ਹੈ, ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਸਰਕਾਰ ਵੱਲੋਂ ਸਾਨੂੰ ਕਿਸੇ ਤਰ੍ਹਾਂ ਦੀ ਹਦਾਇਤ ਨਹੀਂ ਸੀ ਦਫ਼ਤਰ ਬੰਦ ਕਰਨ ਦੀ, ਪਰ ਜ਼ਬਰਦਸਤੀ ਸਾਡੇ ਦਫ਼ਤਰ ਬੰਦ ਕਰਾਏ ਜਾ ਰਹੇ ਆ, ਗੇਟਾਂ ਤੇ ਠੁੱਡੇ ਮਾਰੇ ਗਏ ਆ, ਇੱਥੋਂ ਤੱਕ ਕਿ ਜਿਹੜੇ ਕਈ ਕਿਸਾਨ ਆ ਉਹਨਾਂ ਨਾਲ ਮਿਸਬਿਹੇਵ ਵੀ ਕੀਤਾ ਉਹਨਾਂ ਨੇ।
ਦੇਖੋ, ਮਿਸਬਿਹੇਵ ਉਹਨਾਂ ਵੱਲੋਂ ਹੋਇਆ ਹੈ, ਕਿਸਾਨਾਂ ਵੱਲੋਂ ਨਹੀਂ ਹੋਇਆ।
ਸਾਡੇ ਕੋਲ ਵੀਡੀਓਜ਼ ਹੈਗੀਆਂ ਜਿਹਦੇ ਵਿੱਚ ਮਿਸਬਿਹੇਵ ਹੋਇਆ। ਇੱਕ ਬਜ਼ੁਰਗ ਸਾਡੇ ਕਿਸਾਨ ਆ, ਉਹਨਾਂ ਨੇ ਜਾ ਕੇ ਬੇਨਤੀ ਕੀਤੀ ਆ ਕਿ ਬਾਈ ਜੀ ਬੰਦ ਕਰ ਦਿਓ, ਗਲਤ ਗੱਲ ਆ ਵੀ ਤੁਸੀਂ ਇੱਕ ਪਾਸੇ ਪੰਜਾਬ ਸਰਕਾਰ ਸਹਿਯੋਗ ਦੇ ਰਹੀ ਆ, ਇੱਕ ਪਾਸੇ ਤੁਹਾਡੇ ਦਫ਼ਤਰ ਖੁੱਲੇ ਆ। ਦੇਖੋ, ਮੁਲਾਜ਼ਮ ਆ ਅਸੀਂ, ਉਹਦਾ ਵੀ ਸਤਿਕਾਰ ਕਰਦੇ ਆ, ਪਰ ਇਹਦਾ ਮਤਲਬ ਇਹ ਨਹੀਂਗਾ ਵੀ ਉਹ ਗਾਲਾਂ ਕੱਢੂਗਾ। ਜਿੱਥੇ ਮਰਜ਼ੀ ਮੇਰੀ ਸਹੁੰ ਪਾਉਣੀ ਹੋਈ, ਜਿੱਥੇ ਮਰਜ਼ੀ ਸਹੁੰ ਪਵਾ ਲਿਓ, ਮੈਂ ਸਹੁੰ ਦੇਣ ਨੂੰ ਤਿਆਰ ਆ। ਮੈਂ ਮੂਹਰੇ ਖੜਾ ਸੀ ਤੇ ਉਹਨੇ ਗਾਲ ਕੱਢੀ ਆ, ਮੈਂ ਸ਼ਬਦ ਬੋਲ ਨਹੀਂ ਸਕਦਾ ਕਿ ਵੀ ਉਹਨੇ ਗਾਲ ਕੱਢੀ ਮਾਵਾਂ ਭੈਣਾਂ ਦੀ। ਕੀ ਹੈ ਯਾਰ, ਇਹ ਦਸਤੂਰ ਹੈ? ਤੁਸੀਂ ਮੁਲਾਜ਼ਮ ਹੋ, ਤੁਸੀਂ ਮੁਲਾਜ਼ਮ ਰਹੋ, ਠੀਕ ਆ। ਤੁਸੀਂ ਕਹਿ ਦਿਓ ਕਿ ਭਾਈ ਸਾਨੂੰ ਕੋਈ ਉਤੋਂ ਆਰਡਰ ਨਹੀਂ ਆਇਆ, ਅਸੀਂ ਨਹੀਂ ਬੰਦ ਕਰ ਸਕਦੇ, ਤੇ ਤੁਸੀਂ ਆਪਦਾ ਉਸ ਹਿਸਾਬ ਨਾਲ ਰਹੋ। ਇਹ ਥੋੜੀ ਆ ਵੀ ਹੁਣ ਅਜੇ ਜਾ ਕੇ ਬੇਨਤੀ ਕੀਤੀ ਆ, ਤੁਸੀਂ ਕੌਣ ਹੁੰਨੇ ਆਏ ਕਰਨ ਵਾਲੇ, ਜੇ ਉਹ ਫਲਾਣਾ ਟਾਈਮ ਕਾ ਗਾਲਾਂ। ਦੇਖੋ, ਇਹ ਪੰਜਾਬ ਸਰਕਾਰ ਵੱਲੋਂ ਸ਼ਹਿ ਹੀ ਸਮਝ ਲਓ ਕਿ ਸ਼ਹਿ ਦਿੱਤੀ ਗਈ ਹੈ ਕਿ ਤੁਸੀਂ ਆਪਦੇ ਦਫ਼ਤਰ ਖੋਲੋ ਬੇਫਿਕਰ ਹੋ ਕੇ, ਕੁਛ ਨਹੀਂ ਹੁੰਦਾਗਾ। ਇਹਨਾਂ ਨੇ ਆਪਦੀ ਡੁਗਡੁਗੀ ਵਜਾਉਣੀ ਆ, ਵਜਾਈ ਜਾਣਗੇ। ਪਰ ਇਹ ਜਿਹੜਾ ਮਿਸਬਿਹੇਵ ਕੀਤਾ ਇਸ ਮੁੰਡੇ ਨੇ, ਇਹ ਬਹੁਤ ਗਲਤ ਗੱਲ ਆ। ਇਹਦੇ ਖਿਲਾਫ ਅਸੀਂ ਜਿਹੜਾ ਦਰਖਾਸਤ ਜ਼ਰੂਰ ਦੇਵਾਂਗੇ।
ਜਥੇਬੰਦੀਆਂ ਵੱਲੋਂ ਇਲਜ਼ਾਮ ਲਾਏ ਰਹੇ ਕਿ ਤੁਹਾਡੇ ਵੱਲੋਂ ਉਹਨਾਂ ਨਾਲ ਜਿਹੜੇ ਮਿਸਬਿਹੇਵ ਕੀਤਾ ਗਿਆ।
ਯਾਰ, ਮਿਸਬਿਹੇਵ ਅਸੀਂ ਕਰਾਂਗੇ ਬਾਈ? ਅਸੀਂ ਮੁਲਾਜ਼ਮ ਬੰਦੇ ਆ, ਅਸੀਂ ਅੱਜ ਡਿਊਟੀ ਕਰ ਰਹੇ ਆ, ਆ ਕੇ ਉਹਨਾਂ ਨੇ ਖੱਲਰ ਪਾਇਆ।
ਕੀ ਕਿਸ ਤਰ੍ਹਾਂ ਦੇ ਉਹਨਾਂ ਨੂੰ ਮੰਗ?
ਉਹਨਾਂ ਨੇ ਆ ਕੇ ਵੀ ਧੱਕੇ ਧੁੱਕੇ ਮਾਰਨ ਲੱਗੇ, ਦਰਵਾਜ਼ਾ ਦਰੂਜਿਆਂ ਨੂੰ ਕਰਨ ਲੱਗ ਗਏ ਉਹ ਆ ਕੇ, ਤੇ ਹੋਰ ਕੁਝ ਬੰਦੇ ਜਿਹੜੇ ਆ ਉਹ ਧਮਕੀਆਂ ਦਿੰਦੇ ਬਾਹਰ ਆਓ, ਅਸੀਂ ਮਤਲਬ ਤੁਹਾਨੂੰ ਵੇਖਦੇ ਆ। ਇਹ ਥ੍ਰੈਟ ਹੈ। ਸਰਕਾਰ ਨੂੰ ਇਹਦੇ ਪਾਸੇ ਮਤਲਬ ਧਿਆਨ ਦੇਣਾ ਚਾਹੀਦਾ ਹੈ, ਇੰਨੀ ਗੁੰਡਾਗਰਦੀ ਨਹੀਂ ਚੱਲਣੀ ਚਾਹੀਦੀ।
ਪੰਜਾਬ ਬੰਦ ਦੇ ਜੇ ਗੱਲ ਕਰੀਏ ਤਾਂ ਅੱਜ ਸਰਕਾਰੀ ਅਦਾਰੇ ਬੰਦ ਦੇ ਤਾਂ ਕੋਈ ਇਹ ਆਦੇਸ਼ ਨਹੀਂ
ਨਹੀਂ, ਸਰਕਾਰੀ ਅਦਾਰੇ ਬੰਦ ਹੋਣ ਦੀ ਬਈ ਕੋਈ ਨਹੀਂ ਹੈਗੀ, ਮੁਲਾਜ਼ਮ ਬੰਦੇ ਆ। ਮੁਲਾਜ਼ਮਾਂ ਨੇ ਦੇਖੋ ਆਉਣਾ, ਡਿਊਟੀ ਕਰਨੀ ਹੀ ਕਰਨੀ ਹੈ ਹਨਾ?
ਜੀ,
ਪਰ ਆਹ ਦੇਖੋ, ਆਪਣੀ ਭੈਣ ਭਰਾ ਹੈ, ਪਰ ਜਿਹੜਾ ਬੰਦੇ ਦਾ ਐਟੀਟਿਊਡ ਹੈ, ਬਿਹੇਵੀਅਰ ਹੈ, ਉਹ ਗਲਤ ਹੈ।
ਕਿਸ ਤਰ੍ਹਾਂ ਦਾ ਮਤਲਬ ਤੁਹਾਨੂੰ ਕੀ ਕਹਿ ਰਹੇ ਸੀ ਕਿ ਬੰਦ ਕਰੋ ਦਫ਼ਤਰ ਜਾਂ?
ਨਹੀਂ, ਬੰਦ ਨਹੀਂ, ਆ ਕੇ ਧੱਕੇ ਧੱਕੇ ਵੀਡੀਓ ਬਣਾਓ, ਅਸੀਂ ਆਹ ਕਰਦੇ, ਮਤਲਬ ਇਸ ਤਰ੍ਹਾਂ ਦਾ ਜਿਵੇਂ ਮਿਸਬਿਹੇਵ ਕਰਦੇ ਹੁੰਦੇ ਹਨਾ। ਕਈ ਬੰਦੇ ਡਰਿੰਕ ਵੀ ਕੀਤੀ ਹੋਈ ਉਹਨਾਂ ਦੀ, ਹਾਂ, ਸ਼ਰਾਬ ਦੀ ਪੂਰੀ ਮਤਲਬ ਆ ਰਹੀ ਹੈ, ਭਲਾ ਰਾਤ ਦੀ ਪੀਤੀ ਹੋਵੇ ਤੇ ਭਲਾ ਹੁਣ ਦੀ ਪੀਤੀ ਹੋਵੇ, ਪੂਰੀ ਮਤਲਬ ਉਹਨਾਂ ਦੀ ਬਦਬੂ ਆ ਰਹੀ ਹੈ, ਤੇ ਆ ਕੇ ਉਸ ਤਰ੍ਹਾਂ ਦੇ ਬਿਹੇਵੀਅਰ ਕੀਤਾ ਉਹਨਾਂ ਨੇ, ਬਿਹੇਵ ਕੀਤਾ।
ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਗਾਲਾਂ ਕੱਢੀਆਂ ਜਾਂ?
ਨਾ ਬਾਈ ਯਾਰ, ਆਪਾਂ ਮੁਲਾਜ਼ਮ ਬੰਦੇ ਆ, ਮੈਂ ਗਜ਼ਟਿਡ ਅਫਸਰ ਹਾਂ, PPSC ਕੱਢ ਕੇ ਮੈਂ ਬਣਿਆ ਹੋਇਆ। ਤੇ ਤੁਹਾਨੂੰ ਲੱਗਦਾ ਮੈਂ ਕਿਸੇ ਨਾਲ ਗਾਲਾਂ ਕੱਢੂੰਗਾ ਕਿਸੇ ਨੂੰ, ਹਨਾ? ਉਹ ਉਹਨਾਂ ਦਾ ਕੰਮ ਸੀ, ਉਹ ਕਰ ਰਹੇ ਸੀਗੇ, ਥ੍ਰੈਟ ਕਰ ਰਹੇ ਆ, ਭੰਨਾ ਤੋੜੀ ਦਾ ਮਤਲਬ ਕੰਮ ਕਰ ਰਹੇ ਆ। ਜੇ ਅਸੀਂ ਕੁਦਰਤੀ ਨਾ ਬੋਲਦੇ ਤਾਂ ਉਹਨੇ ਭੰਨ ਤੋੜ ਵੀ ਕਰਨੀ ਸੀ, ਹਨਾ? ਤੁਸੀਂ ਰੋਡ ਤੇ ਦੇਖੋ ਉਹਨਾਂ ਦਾ ਕੀ ਬਿਹੇਵੀਅਰ। ਮੈਂ ਤਾਂ ਕੁਦਰਤੀ ਕਹਿਤਾ, ਮੈਂ ਕਿਹਾ ਭਰਾਵਾ ਅਸੀਂ ਮੁਲਾਜ਼ਮ ਬੰਦੇ ਆ, ਤੇ ਨਾਲ ਦੀ ਨਾਲ ਹੀ ਉਹ ਸਰਕਾਰਾਂ ਦੇ ਬੰਦੇ ਆ, ਇਹ BJP ਦੇ ਬੰਦੇ ਆ। ਯਾਰ, ਇਹ ਕੀ ਗੱਲ ਹੈ?
ਸਰਕਾਰੀ ਅਦਾਰਿਆਂ ਦੇ ਅੰਦਰ ਆ ਕੇ ਇਸ ਤਰ੍ਹਾਂ ਬੰਦ ਕਰਵਾਉਣ ਦੀ ਇਹਨਾਂ ਨੂੰ ਕੋਈ ਹੈ?
ਨਾ ਨਾ, ਕੁਛ ਨਹੀਂ ਬਈ, ਤੁਹਾਨੂੰ ਹੀ ਪਤਾ ਹੈ, ਤੁਹਾਡੇ ਤੋਂ ਵੱਧ ਕੌਣ ਜਾਣਦਾ ਹੈ, ਹਨਾ? ਜਾ ਕੇ SSP office ਬੰਦ ਕਰਾਉਣ ਖਾਏ, ਉੱਥੇ ਨਹੀਂ ਕਰਦੇ, ਜਿੱਥੇ ਚੱਲਦੀ ਗੁੰਡਾਗਰਦੀ ਉੱਥੇ ਕਰਦੇ।